ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel sran family ਦੇ ਵਿੱਚ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚ ਹੋ? ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਅੱਜ ਤਰੀਕ ਹੋ ਗਈ ਹੈ ਉਨੱਤੀ, ਮਾਰਨਿੰਗ ਦਾ ਟਾਈਮ ਹੋ ਗਿਆ, ਅੱਠ ਵੱਜ ਗਏ ਤੇ ਆਪਾਂ ਉੱਠ ਗਏ, ਉੱਠ ਕੇ ਕੰਮ ਧੰਦੇ ਸ਼ੁਰੂ ਕਰ ਲਏ। ਤੇ ਆਪਾਂ ਉੱਤਮ ਨੂੰ ਸਕੂਲ ਤੋਰਨਾ ਅੱਜ, ਰੈਡੀ ਕਰੀ ਜਾਂਦੇ ਆ ਉਹਨੂੰ, ਉਹਦਾ ਲੰਚ ਰੈਡੀ ਕਰਦੇ ਆ। ਤੇ ਅੱਜ ਹੈਗੀ ਆਪਣੇ ਉੱਪਰਲੇ ਪੋਰਸ਼ਨ ਦੀ ਛੱਤ ਦੀ ਤਿਆਰੀ, ਛੱਤ ਪੈਣੀ ਹੈਗੀ ਅੱਜ ਆਪਣੇ। ਤੇ ਆਪਾਂ ਕੰਮ ਧੰਦੇ ਕਰ ਲਈਏ ਛੇਤੀ ਛੇਤੀ ਤੇ ਫਿਰ ਰੋਟੀ ਪਾਣੀ ਦਾ ਵੀ ਜੋ ਵੀ ਹੋਇਆ ਆਪਾਂ ਉਹ ਕਰਨਾਗਾ, ਲੇਬਰ ਵਾਲੇ ਜੋ ਬਾਈ ਕੰਮ ਤੇ ਲੱਗਣਗੇ ਉਹਨਾਂ ਵਾਸਤੇ। ਤੇ ਰੋਟੀ ਪਾਣੀ ਦਾ ਅਰੇਂਜਮੈਂਟ ਕਰਾਂਗੇ, ਬਣਾਵਾਂਗੇ, ਦੇਖਦੇ ਹਾਂ ਵੀ ਕਿਵੇਂ ਹੋਊਗਾ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਜੇਕਰ ਤੁਸੀਂ ਸਾਡੀ ਵੀਡੀਓ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਸਾਡੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਅੱਜ ਪੱਤੇ ਘੱਟ ਡਿੱਗੇ ਆ ਨਾ ਕਿ ਉਨੇ ਹੀ ਨੇ? ਹਵਾ ਘੱਟ ਚੱਲਦੀ ਹੈ ਨਾ ਹੁਣ। ਆ ਅਮਰੂਦ ਦੇਖੀ, ਆ ਕੱਲ ਉਹ ਖਾ ਗਿਆ ਮੈਨੂੰ ਲੱਗਦਾ ਬਾਂਦਰ, ਹਨਾ? ਹਾਂ, ਇੱਥੇ ਵੱਡਾ ਸਾਰਾ ਅਮਰੂਦ ਲੱਗਿਆ ਹੋਇਆ ਸੀ, ਤੋੜ ਕੇ ਖਾ ਗਿਆ। ਕਿੱਥੇ? ਹਾਂ, ਇੱਥੇ ਨਾ ਉਹ ਵੱਡਾ ਸੀ ਹੈਗਾ, ਹਜੇ ਕੱਚਾ ਸੀ ਪਰ ਖਾ ਗਿਆ ਉਹ ਤੋੜ ਕੇ। ਕੱਚੇ ਨੇ ਹਜੇ ਇਹ। ਅਦੇ ਆਹ ਵਾਲਾ ਖਾ ਗਿਆ ਤੋੜ ਕੇ। ਇੱਥੇ ਸੀਗਾ ਇੱਕ ਵੱਡਾ ਸਾਰਾ। ਇਧਰੋਂ ਵੀ ਖਾ ਕੇ ਗਿਆ ਹੋਣਾ ਕੋਈ। ਇੱਧਰ ਆਹ ਖਾਦਾ ਪਿਆ ਚਿੜੀਆਂ ਨੇ। ਸਾਰਿਆਂ ਤੇ ਦੰਦੀਆਂ ਮਾਰ ਮਾਰ ਕੇ ਨਾ ਖਾ ਕੇ।
ਥੱਲੇ ਤੋਂ ਵਿਹੜਾ ਆਪਣਾ ਸੁੰਬਰ ਹੋਈ ਜਾਂਦਾ ਜੀ, ਤੇ ਆਪਾਂ ਹੁਣ ਉੱਤੋਂ ਕਰ ਕਰਦੇ ਆਂ ਸਾਫ਼। ਉੱਤੋਂ ਸਾਫ਼ ਕਰਕੇ ਫਿਰ ਆਪਾਂ ਅੰਦਰ ਕਰਾਂਗੇ, ਅੰਦਰ ਕਰਾਂਗੇ ਕਲੀਨਿੰਗ ਤੇ ਅੰਦਰਲੀ ਸਫਾਈ ਕਰਾਂਗੇ, ਫਿਰ ਰੋਟੀ ਰੂਟੀ ਬਣਾਵਾਂਗੇ। ਫਿਰ ਉੱਧਰ ਦੇਖਦੇ ਹਾਂ ਛੱਤ ਵਾਲਾ ਪ੍ਰੋਗਰਾਮ ਕਿਵੇਂ ਆ ਤੇ ਦਿਖਾਉਂਦੇ ਆ ਫਿਰ ਤੁਹਾਨੂੰ ਅੱਗੇ।
ਮਲ ਸਿੰਘ ਵਾਲੀ।
ਕਿਹੜੇ ਨੇਗੇ ਔਲੇ ਇਹ?
ਇਹ ਤਾਂ ਬੜੇ ਬੜੇ ਔਲੇ ਨੇ।
ਕਿਉਂ ਭੈਣੇ, ਮਾੜੇ ਇਹ ਔਲੇ ਦੇ?
ਇਹ ਦੇਸੀ ਤਾਂ ਨਹੀਂ ਹੈਗੇ ਬਾਈ?
ਦੇਸੀ ਤਾਂ ਛੋਟੇ ਹੁੰਦੇ ਨੇ, ਬਰੀਕ ਹੁੰਦੇ ਨੇ ਜਿਹੜੇ।
ਤੇ ਹੋਰ ਆਪਣੇ ਲੋਕਲ ਨੇ।
ਕੀ ਰੇਟ ਨੇ ਇਹ ਵਾਲੇ?
ਸੌ ਦੇ ਡੇਢ ਕਿਲੋ।
ਬਾਹਲੇ ਮਹਿੰਗੇ ਲਾ ਰੱਖੇ ਨੇ ਵੀਰੇ।
ਰੋਜ਼ ਹੀ ਇਸ ਰੇਟ ਵੇਚਦਾ ਭੈਣੇ।
ਇਹ ਕਿੱਥੋਂ ਲਿਆਉਂਦੇ ਹੋਗੇ?
ਇੱਥੇ ਹੈ ਗੁੱਡੀ ਮੱਲ ਸਿੰਘ ਵਾਲੇ।
ਮੱਲ ਸਿੰਘ ਵਾਲੇ ਤੋਂ। ਉਹ ਲਿਆ ਦੀ ਸਾਨੂੰ ਦੇਸੀ।
ਸੌ ਦੇ ਡੇਢ ਕਿਲੋ? ਅੱਧਾ ਕਿਲੋ ਦੇ ਦੇ ਫਿਰ, ਪਾ ਲਾਂਗੇ ਚੱਲ।
ਸੌ ਦੇ ਤਾਂ ਕਰ ਲੋ ਭੈਣੇ, ਕਿੰਨੇ ਕੁ ਨੇ ਸੌ ਦੇ?
ਨਾ ਫਿਰ ਡੇਢ ਕਿਲੋ ਤਾਂ ਵੀਰੇ ਬਾਹਲੇ ਨੇ, ਇਸ ਤਾਂ ਥੋੜੇ ਜਿਹੇ ਜਾਣੇ ਆਗੇ।
ਆਪਾਂ ਡੇਢ ਲੈ ਲੈਣੇ, ਅੱਧੇ ਅੱਧੇ ਕਰ ਲੈਂਦੇ।
ਚੱਲ ਠੀਕ ਆ, ਡੇਢ ਕਰ ਦੇ ਫਿਰ, ਦੇਖ ਕੇ ਜੇ ਪਵਾ ਲਾ।
ਆਈ ਸਾਰੀ ਵਧੀਆ ਗੁੱਡੀ।
ਵਧੀਆ ਦਾਗੀ ਜੀ ਨਾ।
ਉਹ ਛੋਟੇ ਵਾਲੇ ਨਹੀਂ ਹੈਗੇ ਵੀਰੇ, ਇੱਕ ਬਰੀਕ ਵਾਲਾ ਹੁੰਦਾ, ਉਹ ਦੇਸੀ ਹੁੰਦਾ।
ਇਹ ਕਹਾ ਭਾਈ ਉੱਥੇ ਤੋੜਦੇ ਨੇ।
ਉਹ ਭੈਣੇ ਨਾ ਉਹ ਆਏ ਸਾਲ ਹੀ ਰਹਿ ਜਾਂਦੇ ਆ, ਉੱਥੇ ਦੋ ਬੂਟੇ ਆ, ਮੈਂ ਇੱਕ ਗੇੜਾ ਲਾਇਆ ਉਹਨਾਂ ਦਾ, ਕੋਈ ਲੈਂਦਾ ਤਾਂ ਹੈ ਨਹੀਂ ਉਹਨਾਂ ਨੂੰ।
ਅਸੀਂ ਲੈ ਲਾਂਗੇ, ਸਾਨੂੰ ਲਿਆ ਦੀ ਵੀਰੇ।
ਚੱਲ ਤੁਹਾਨੂੰ ਲਿਆਣਾ।
ਹੋਰ ਵੀ ਕੋਈ ਸਬਜ਼ੀ ਲਿਆਉਂਦੇ ਹੋ?
ਨਾ ਬਈ, ਬਸ ਸਾਲ ਦਾ ਮਹੀਨਾ ਹੀ ਚੱਲੇ।
ਅੱਛਾ, ਔਲੇ ਚੱਲਦੇ ਆ ਹੁਣ ਤਾਂ, ਚੱਲ ਵਧੀਆ ਬਣ ਜਾਣਗੇ।
ਇਹ ਤਾਂ ਜਿਹੜੇ ਘਰ ਦੇ ਭਾਈ ਮੰਡ ਜਾਣਾ, ਫਿਰ ਮੈਂ ਉਹਦਾ ਬਾਗ ਖਾਲੀ ਕਰਕੇ ਫੇਰ ਹਟਦਾ।
ਅੱਛਾ, ਇਹ ਤਾਂ ਵਿਕ ਜਾਂਦੇ ਆ ਔਲੇ ਤਾਂ।
ਹੂੰ।
ਰੋਜ਼ ਰੋਜ਼ ਤਾਜ਼ੇ ਲਿਆਉਂਦੇ ਹੋ ਫਿਰ?
ਹਾਂ ਭੈਣੇ, ਰੋਜ਼ ਇਸ ਵੇਲੇ।
ਅੱਛਾ, ਵਿਕ ਜਾਂਦੇ ਹੋਣਗੇ ਰੋਜ਼?
ਤੋੜਦੇ ਕਿਵੇਂ ਵੀਰੇ?
ਬੁਢਲਾਡੇ ਵਗ ਜਾਣਾ ਗੁੱਡੀ ਮੈਂ ਗੋਲ ਚੱਕਰ ਚ।
ਅੱਛਾ,
ਹਾਂ ਬਈ, ਤੂੰ
ਹਾਂ
ਉੱਥੇ
ਬੁਢਲਾਡੇ ਖੜਾ ਹੁੰਦਾ
ਭੈਣੇ, ਉੱਥੇ ਜਾਣਾ ਹੁੰਦਾ ਮੈਂ, ਉੱਥੇ ਵਿਕ ਜਾਂਦੇ ਆ।
ਵਿਕ ਜਾਂਦੇ ਆ। ਹੂੰ, ਅਸੀਂ ਤਾਂ ਤੁਹਾਡਾ ਹੋਕਾ ਸੁਣ ਕੇ ਆ ਗਏ।
ਹੈ ਬਈ। ਫਿਰ ਤੋੜਦੇ ਕਿਵੇਂ? ਇਹ ਉੱਚੇ ਹੋਣਗੇ ਔਲੇ ਤਾਂ।
ਟਾਂਗਾ ਭੈਣੇ, ਟਾਂਗਾ ਪਾ ਕੇ ਡਾਣੇ ਚ ਝੂਟਾ ਮਾਰ ਦਈਦਾ, ਆਪੇ ਡਿੱਗੀ ਜਾਂਦੇ ਆ। ਦੇਖੀ ਗੁੱਡੀ, ਦੇਖ ਹੈਂ।
ਫਿਰ ਮੁੰਡੇ ਦਾ ਨਿਬੜ ਗਿਆ ਬਈ ਕੇਸ? ਫਿਰ ਮੁੰਡੇ ਦਾ ਕੇਸ ਨਿਬੜ ਗਿਆ?
ਇਹ ਐ ਨਹੀਂ ਪਤਾ।
ਦੇਸੀ ਹੈਗੀ ਆ ਆਪ ਹੀ।
ਇੰਨੀ ਲੀਕ।
ਆਪਾਂ ਇਹ ਦਹੀਂ ਤਿਆਰ ਕੀਤਾ, ਜਿਹੜੇ ਆਪਣੀ ਛੱਤ ਪਊਗੀ, ਆਪਾਂ ਰੋਟੀ ਖਵਾਵਾਂਗੇ, ਉਹਦੇ ਲਈ ਰਾਇਤਾ ਬਣਾਉਂਦੇ ਆ ਤੇ ਬੂੰਦੀ ਬਾਂਦੀ ਪਾਵਾਂਗੇ ਚ, ਇੱਕ ਖੀਰਾ ਪਾਵਾਂਗੇ ਕੱਟ ਕੇ ਤੇ ਰਾਇਤਾ ਵਧੀਆ ਹੋ ਜੂ ਨਾਲ।
ਇੰਨਾ ਲੂਣ ਭਲਾ।
ਇੰਨਾ ਲੂਣ ਤਾਂ ਹਾਂ ਪੈ ਜੂਗਾ ਵਾਹਵਾ ਗਾ ਦਹੀਂ।
ਖੀਰਾ ਪਾ ਦਾਂਗੇ ਹੁਣ।
ਹਾਂ, ਖੀਰਾ ਤੇ ਬੂੰਦੀ ਪਾ ਦਾਂਗੇ, ਜੇ ਧਨੀਆ ਲਿਆਇਆ ਵਿੱਚ ਧਨੀਆ ਪਾ ਦਾਂਗੇ, ਹਨਾ।
ਆਪਾਂ ਕੱਟਦੇ ਹਾਂ ਜੀ ਸਲਾਦ, ਜਿਹੜੇ ਆਪਣੇ ਉਧਰ ਛੱਤ ਪੈਣ ਕਰਕੇ ਰੋਟੀ ਪਾਣੀ ਬਣੂਗਾ ਤੇ ਸਲਾਦ ਕੱਟੀ ਜਾਂਦੇ ਆ। ਮੂਲੀਆਂ ਮੂਲੀਆਂ ਹੋਰ ਕੀ ਲੈ ਕੇ ਆਏ ਹੋ? ਖੀਰਾ ਵੀ ਲੈ ਆਏ ਹੋ?
ਖੀਰਾ, ਮੂਲੀਆਂ, ਗਾਜਰਾਂ।
ਗਾਜਰਾਂ ਵੀ। ਖੀਰਾ, ਮੂਲੀ ਤੇ ਗਾਜਰ ਦਾ ਆਪਾਂ ਸੈਲਡ ਕੱਟਾਂਗੇ। ਦੀਦੀ, ਦੇਖ ਕੇ ਕੱਟੀ, ਫਿਰ ਬਚ ਜਾਂਦਾ ਬਾਹਲਾ, ਹਨਾ?
ਹੂੰ।
ਪਿਛਲੀ ਵਾਰ ਫਿਰ ਬਾਹਲਾ ਬਚ ਗਿਆ ਸੀ।
ਉਹ ਤਾਂ ਬਾਹਲਾ ਕੱਟ ਲਿਆ ਸੀ, ਟੋਕਰੀ ਭਰ ਕੇ।
ਆਹ ਆਪਾਂ ਮੂਲੀਆਂ ਲਿਆਂਦੀਆਂ, ਵਿੱਚ ਹੀ ਵਿੱਚ ਗਾਜਰਾਂ, ਵਿੱਚ ਖੀਰਾ, ਸਾਰੇ ਤਰ੍ਹਾਂ ਦਾ ਕੱਟਾਂਗੇ। ਕੱਟ ਕੇ ਦਿਖਾਉਂਦੇ ਆ ਤੁਹਾਨੂੰ। ਇਹ ਆ ਗਏ ਰੋਟੀ ਖਾਣ ਦੇ ਲਈ। ਸਬਜ਼ੀ ਕਿਵੇਂ ਬਣੀ ਹੈ?
ਪੂਰੀ ਵਧੀਆ।
ਸਵਾਦ ਆ। ਛੱਤ ਪੈ ਜੂਗੀ ਅੱਜ ਹਨਾ ਆਪਣੇ। ਦਿਖਾਉਂਦੇ ਆ ਫਿਰ ਤੁਹਾਨੂੰ ਛੱਤ ਪੈਂਦੀ ਵੀ। ਤੇ ਆਪਾਂ ਬਣਾ ਲਈਏ ਹੁਣ ਰੋਟੀ, ਜਿਹੜੇ ਕੁਛ ਕੁ ਘਰੇ ਬੰਦੇ ਨੇ ਉਹਨਾਂ ਵਾਸਤੇ, ਆਪਣੇ ਵਾਸਤੇ ਰੋਟੀ ਬਣਾ ਲਈਏ। ਰੋਟੀ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਛੱਤ ਤੇ, ਛੱਤ ਦਾ ਮਾਹੌਲ ਕਿੱਦਾਂ ਦਾ।
ਬਾਈ ਅੱਜ ਪੈਂਦੀ ਆਪਣੇ ਦੂਜੀ ਛੱਤ ਉੱਪਰਲੀ। ਪਹਿਲੀ ਛੱਤ ਪਾਤੀ ਸੀ ਆ, ਥੋੜੀਆਂ ਜਿਹੀਆਂ ਇੱਟਾਂ ਨੇ, ਬੰਦੇ ਕਹਿੰਦੇ ਸੀ ਵਿਹਲੇ ਆ, ਇੱਟਾਂ ਚੜਾਈ ਜਾਂਦੇ ਨੇ ਪੜਦੀ ਵਾਸਤੇ। ਆ ਬਾਈ ਆ ਗਏ ਮਸ਼ੀਨ ਲੈ ਕੇ ਤੇ ਸਟਾਰਟ ਕਰਨਗੇ ਸ਼ੁਰੂ। ਤਾਰ ਦਾ ਜ਼ਿਆਦਾ ਗੜਬੜ ਹੋ ਰਹੀ ਸੀ ਤਾਰ ਦੀ।
ਆਇਆ ਦੂਜੀ ਮੰਜ਼ਿਲ ਤੇ ਆ, ਮਹਾ ਕਾਹਨੂੰ ਰਿਸਕ ਲੈਣਾ ਜੀ ਆਪਾਂ ਬਦਲ।
ਹਾਂ, ਹੋ ਰਹੀ ਹੋ ਰਹੀ ਹੈ ਹਨਾ।
ਹਾਂ, ਬਾਕੀ ਛੋਟੀ ਆ ਤਾਰ।
ਕਿੱਧਰ ਲਾ? ਪਰਲੇ ਪਾਸੇ ਲਾ ਲੈਣਾ, ਪਰਲੇ ਪਾਸੇ ਖੜ ਜਾ, ਖਿੱਚੀ ਚੱਲ ਉੱਥੇ। ਫਿਰ ਇਹ ਤਾਰ ਦਾ ਕੀ ਕਰੋਗੇ ਤੁਸੀਂ? ਇਹ ਆ ਬੰਦਾ ਸਾਡਾ ਝੋਟਾ ਬੰਦਾ ਸਾਨ, ਪਰ ਇੱਕ ਗੱਲ ਜ਼ਰੂਰ ਹੈ, ਇਹ ਲਿਟਣ ਲੱਗ ਜਾਂਦਾ ਕਦੇ ਕਦੇ ਨਾ, ਐਂ ਲੱਗਦਾ ਵੀ ਜਿਵੇਂ ਇਹ ਬਾਣੀਆਂ ਨੇ ਛੱਡਿਆ ਹੋਵੇ ਝੋਟਾ। ਹੈਂ, ਇੱਥੋਂ ਸਪਲਾਈ ਚੱਲਦੀ ਆ ਅੱਗੇ ਪੂਰੇ। ਹੈਂ, ਇੱਥੋਂ ਵਾਲਾ ਬੰਦਾ ਵੀ ਤਿਆਰ ਹੈ।
ਆਊਗੀ, ਚੱਕ ਦੋ ਦੋ ਤਿੰਨ ਤਿੰਨ ਫੋਟੋ ਆਊਗੀ ਤੇਰੀ।
ਇਹ ਮੁੰਡਾ ਵੀ ਨਵਾਂ ਹੈ, ਵੀ ਆਪਣੇ ਪੁਰਾਣੇ ਬੰਦੇ ਨੇ, ਮੇਛੀ ਦਾ ਮੁੰਡਾ ਹੈ। ਉਹ ਬੰਦਾ ਘੈਂਟ ਆਪਣੇ ਨਾਲ ਹੀ ਹੈ ਵਿਚਾਰਾ, ਚਾਰ ਸਾਲ ਹੋ ਗਏ ਆਪਣਾ ਕਰਾਹ ਚਲਾਉਂਦਾ ਉਹ, ਉਹਦੇ ਨਾਲ ਹੀ ਭਰਾਵਾਂ ਵਾਲਾ ਪਿਆਰ ਹੀ ਹੈ। ਇਹਦਾ ਮੁੰਡਾ ਇਹਦਾ। ਇਹ ਥੋੜ੍ਹਾ ਜਿਹਾ ਇੱਕ ਇੱਕ ਪ੍ਰੋਬਲਮ ਆ ਰਹੀ ਹੈ ਇਹਨੂੰ ਜਵਾਕ ਨੂੰ, ਥੋੜ੍ਹੇ ਜਿਹੇ ਵਾਲ ਇਹਦੇ ਨਾ ਅੱਖਾਂ 'ਚ ਪੈਂਦੇ ਨੇ। ਇਹ ਕਹਿੰਦਾ ਆਹ ਦੇਖ, ਇਹ ਵਾਲ ਸੈੱਟ ਕਰਨ ਲੱਗ ਜਾਂਦਾ, ਨਹੀਂ ਤਾਂ ਇਹ ਇੱਟਾਂ ਉਹਦੀ ਚੱਕਦੇ ਆਉਣ ਸਾਰ। ਹੁਣ ਤਾਹਾਂ ਚੱਲਦੇ ਆ ਬਈ, ਤਾਹਾਂ ਦੇਖਦੇ ਆ। ਬੰਦੇ ਤਾਹਾਂ ਰਿਸਕ ਗਏ ਥੋੜ੍ਹੇ ਜਿਹੇ, ਪਤਾ ਨਹੀਂ ਕਿਉਂ ਰਿਸਕ ਗਏ, ਪਤਾ ਨਹੀਂ ਬਹਿ ਗਏ ਜਾ ਕੇ, ਪਤਾ ਨਹੀਂ ਤਾਂ ਰੈਸਟ ਕਰਨ ਲੱਗ ਗਏ ਭਾਈ। ਦੇਖਦੇ ਆ ਜਾ ਕੇ ਵੀ ਕੀ ਕਰਨ ਲੱਗ ਗਏ। ਬੰਦੇ ਤਾਂ ਸਾਰਿਆਂ ਨਾਲ ਹੀ ਵਧੀਆ ਨੇ ਬੰਦੇ ਆਪਣੇ, ਇਹ ਵਾਢੇ ਲਾਈ ਵਧੀਆ ਨੇ ਕਹਿ ਦਈਏ ਨਾ। ਤਾਹਾਂ ਤਾਂ ਕੋਈ ਉੱਪਰ ਦੇਖਦੇ ਆ ਛੱਤ ਤੇ। ਆਪਾਂ ਆ ਗਏ ਜਿਹੜੀ ਅੱਜ ਛੱਤ ਪਾਉਣੀ ਆ ਉਹ ਤੇ, ਦੂਸਰੀ ਮੰਜ਼ਲ ਹੈ ਇਹ ਆਪਣੀ। ਤੇ ਇਹ ਬਾਈ ਨੇ ਸਾਰੇ, ਇਹਨਾਂ ਨੇ ਸ਼ੁਰੂ ਤੋਂ ਹੀ ਸਟਾਰਟ ਕੀਤਾ। ਆ ਬਾਈ ਹੋ ਗਿਆ, ਇਹਨਾਂ ਨੇ ਸ਼ੁਰੂ ਤੋਂ ਹੀ ਢਾਇਆ ਸੀ ਪਹਿਲਾਂ, ਢਾਇਆ ਵੀ ਇਹਨਾਂ ਨੇ ਹੈ ਤੇ ਰਿਹਾਇਸ਼ ਵੀ ਇਹੀ ਕਰਾਉਣਗੇ। ਆਹ ਮਿਸਤਰੀ ਆਪਣਾ ਥੋੜ੍ਹਾ ਜਿਹਾ ਇਹ ਨਾ ਚੱਲਦਾ ਥੋੜ੍ਹਾ ਜਿਹਾ ਕੰਮ ਤੋਂ ਬਹੁਤ ਬੰਦਾ ਖਰਾਬ ਹੈ ਇਹ।
ਡਰਦਾ ਇਹ ਕੰਮ।
ਆ ਤੜਕੇ ਦਾ ਸਮਾਨ ਅੱਜ ਲਿਖਣਾ ਏ।
ਤੇ ਇੱਕ ਹਾਂ ਇੱਕ ਬੰਦਾ ਹੋਰ ਹੈ, ਉਹਨੂੰ ਮਸਾਂ ਸਾਨੂੰ ਕਹਿਣਾ ਪੈਂਦਾ ਗਾ, ਚਾਹ ਵੀ ਉਹਨੂੰ ਠਾਰ ਕੇ ਪਿਆਉਂਦੇ ਹਾਂ ਅਸੀਂ। ਹੋਰ ਹੈ ਬੰਦਾ ਉਹ ਥੋੜ੍ਹਾ ਜਿਹਾ, ਪਰ ਬੰਦਾ ਠੀਕ ਹੈ, ਬੰਦੇ 'ਚ ਨਹੀਂ ਘਾਟ ਕੋਈ ਵੀ। ਉਹੀ ਬੱਸ ਐ ਕੁਦਰਤੀ ਸੰਚਾ ਐ ਬਣ ਗਿਆ ਇਹ। ਦੇਖ ਆਹ ਬੰਦਾ ਇਹ ਬਾਣੀਆਂ ਵਰਗਾ ਨਹੀਂ ਹੈਗਾ, ਇਹ ਸਾਰਾ ਮਿਕਸ ਜਿਹਾ ਜੱਟਾਂ ਵਰਗਾ ਵੀ ਹੈ, ਸਾਰਿਆਂ ਵਰਗੇ ਹੀ ਹੋ ਰਿਹਾ ਇਹ। ਪੂਰਾ ਘੈਂਟ ਆ ਬੰਦਾ, ਨੰਬਰ ਇੱਕ ਜੱਟ ਬਾਣੀਆਂ।
ਜੱਟ ਬਾਣੀ ਆ ਇਹ।
ਹਾਂ ਇਹ ਉਹ ਉਦੋਂ ਨੂੰ ਉਹ ਸੁੱਕ ਜੂਗਾ ਜਿਹੜਾ ਪਰਾਂ ਪਿਆ ਤੁਹਾਡਾ ਬਣਿਆ ਹੋਇਆ, ਸੁੱਕਦਾ ਨਹੀਂ? ਪਾਣੀ ਪਾਈ ਚੱਲਿਓ।
ਇਹਦਾ ਚਾਹੇ ਤੂੰ ਹੁਣ ਪਾਣੀ ਪਾ ਕੇ ਵਾਇਆ ਤੜਕੇ ਨੂੰ ਮੇਰੇ ਫੇਰ ਬੈਰੂ।
ਹੈਂ
ਇਹ ਸੀਮੈਂਟ ਬਹੁਤ ਤਕੜੀ ਚੀਜ਼ ਹੈ।
ਇਹ ਮਸਾਲਾ ਦਾ ਸੁੱਕਦੀ ਨਹੀਂ ਨਾ ਦੋ ਦਿਨ।
ਔਰ ਇਹਦਾ ਟਾਈਮ
ਤੂੰ ਨਾਲ ਲਾ ਲਾ ਬਾਈ ਨਾ ਆਪਦੇ ਕਿਸੇ ਨੂੰ ਯਾਰ। ਹੈਂ ਬਾਈ ਤੂੰ ਨਾਲ ਲਾ ਲਾ, ਕੱਲਾ ਲੱਗ ਰਿਹਾ ਵਾਂ ਤੇਰੇ ਨਾਲ ਦੇ।
ਇਹਨਾਂ ਨੂੰ ਕਿੰਨੇ ਪੈਸੇ ਦੇਣੇ ਆ?
ਪੁੱਛਦੇ ਆ ਜੰਟੀ ਤੋਂ। ਤੂੰ ਅੱਗੇ ਲਾਈ ਜਾਂਦੇ ਨੇ ਧੱਕਾ, ਤੂੰ ਮਗਰ ਖਿੱਚੀ ਜਾਣਾ ਪੂਰੇ ਯਾਰ। ਉਹ ਧੱਕਾ ਲਾਈ ਜਾਂਦੇ, ਤੂੰ ਮਗਰ ਖਿੱਚੀ ਜਾਣਾ। ਖਿੱਚ ਲਓ ਮਗਰ ਮਗਰ ਖਿੱਚ ਲਓ।
ਮਗਰੋਂ ਖਿੱਚ ਲੈ ਮਗਰ। ਓਏ ਹਾਈ ਦੇ ਕਰ ਤਾਰੂ ਬਣੀ ਕਰ
ਉਹ ਇਹਨੂੰ ਫਿੱਟਰ ਤੇ ਫਿੱਟ ਕਰੋ ਨਾ ਬਾਈ ਪੱਕਾ ਯਾਰ, ਉਹ ਤੇ ਹੋਰ ਜਗਾੜ ਤੇ। ਲੈ ਬਾਈ ਧੰਨਵਾਦ ਤੇਰਾ, ਵਧਾਵੇ ਪਰਮਾਤਮਾ ਸਾਰਿਆਂ ਨੂੰ ਬਾਈ। ਧੰਨਵਾਦ ਮਿਸਤਰੀ ਤੁਹਾਡਾ ਬਹੁਤ ਬਹੁਤ। ਆਹ ਮਿਸਤਰੀ ਵੀ ਸਾਡਾ ਘੈਂਟ ਆ ਬਾਈ, ਇੱਕ ਨੰਬਰ ਹੈ। ਵਧਾਵੇ ਪਰਮਾਤਮਾ ਬਾਈ ਸਾਰਿਆਂ ਨੂੰ। ਲੈ ਵੀ ਦੂਜਿਆਂ ਵਾਸਤੇ ਬੂਟ ਨੇ ਭਰਾਵਾ, ਨੰਬਰ ਮੈਨੂੰ ਦੱਸ ਦਿਓ ਉਹਦੇ ਹਿਸਾਬ ਨਾਲ ਭਾਲ ਭਾਲ ਕੇ।
ਨੌ ਅੱਠ
ਮੈਂ ਮੇਛੀ ਦੂਰ ਹੈ ਆਪਾਂ ਭਾਲਦੇ ਬਾਈ।
ਪੂਰੇ ਵਾਸਤੇ ਕਿੰਨੇ ਨੰਬਰ ਹੈ?
ਬਾਈ ਮੈਂ ਪੁੱਛਦਾਗਾ ਕਿੰਨਾ ਨੰਬਰ ਆ ਬਾਈ, ਕਿਹੜਾ ਬੋਲੋ ਕਰਾਂ?
ਅੱਠ ਅੱਠ।
ਇੱਕ ਜਣਾ ਤੂੰ ਦੱਸ ਬਾਈ ਤੁਹਾਨੂੰ। ਅੱਠ ਐ ਨਹੀਂ ਐ ਨਹੀਂ ਬਾਹਰ ਛੇਤੀ ਹੈ। ਤੂੰ ਸੱਚ ਤੁਸੀਂ ਵਿਹਲੇ ਹੋ ਗਏ ਦੋਨੇ, ਆ ਜਾਓ। ਆਇਆ ਮਿਸਤਰੀ ਨੇ ਭਾਲਦੇ, ਤੁਸੀਂ ਖੜੇ ਰਹੋ। ਮੇਛੀ ਤੂੰ ਵੀ ਆ ਜਾ, ਨੰਬਰ ਬੋਲੀ ਚੱਲੋ। ਡੱਬੇ ਇਹੀ ਕਰਦੇ ਹਾਂ। ਆ ਨੌ ਹੈ, ਆ ਨੌ ਆ ਕਿ ਦਸ ਹੈ?
ਆ ਵੀ ਨੌ ਆ ਨੌ ਨਹੀਂ, ਨੌ ਵਾਲਾ ਕਿਹੜਾ ਹੈ?
ਆ ਦਸ ਹੈ। ਆ ਨੌ ਆ, ਨੌ ਵਾਲਾ ਕਿਹੜਾ? ਲੈ ਭਾਈ ਇਹ ਨੌ ਵਾਲਾ ਬੂਟ ਨੇ ਭਾਈ, ਆਪਦੇ ਚੈੱਕ ਕਰ ਲਓ, ਚੇਂਜ ਕਰਨੇ ਹੋਏ ਕਾਲੇ ਭਾਈ ਦੇ ਨਾਲ ਚੇਂਜ ਕਰ ਸਕਦੇ ਹੋ।
ਇੱਕ ਨੌ ਹੋਰ ਹੈ, ਇੱਕ ਨਇਆ ਹੋਰ ਹੈ।
ਹੋਰ ਨੌ ਵਾਲਾ ਕਿਹੜਾ?
ਤੇਰੇ ਉਹਨੇ
ਉਹਦੇ ਨਾਲ
ਇਹਦੇ ਨੌ ਦੇ ਨਾ ਬਸ ਕੋਈ ਗੱਲ ਨਹੀਂ, ਚੇਂਜ ਹੋ ਗਿਆ ਜਦੋਂ ਕਾਲੇ ਭਾਈਆਂ ਦੇ ਕਰ ਲਿਓ।
ਦੇਖ ਲਾ।
ਠੀਕ ਆ ਬਈ, ਤੁਹਾਡੇ ਕੰਮ ਵਾਲੀ ਨੇ ਬਾਈ, ਤੁਹਾਡੇ ਕੰਮ ਆ ਜਾਣਗੇ।
ਆ ਕਿੰਨਾ ਹੈ? ਨੌ ਹੈ ਵੀ।
ਇਹ ਵੀ ਨੌ ਆ ਬਾਈ, ਹੋਰ ਨੌ ਕਿਹੜਾ? ਤੇਰੇ ਕਿੰਨਾ ਦਾ ਮਿੱਛੀ?
ਮੇਰੇ ਤਾਂ ਅੱਠ ਹੋਊਗਾ। ਅੱਠ ਨੰਬਰ ਲੈ,
ਲੈ ਫਿਰ ਅੱਠ ਫੜ।
ਇੱਕ ਅੱਠ ਹੋਰ ਆ ਜਾਓ।
ਲੈ ਅੱਠ ਦੇ ਮੈਨੂੰ, ਮੇਰੇ ਅੱਠ ਆਉਂਦਾ। ਤੇਰੇ ਅੱਠ ਆਉਂਦਾ ਬਾਈ।
ਅੱਠ ਵਾਲੇ ਬਾਹਾਂ ਵਾਲੇ ਅੱਠ
ਚੇਂਜ ਜਿਹਨੇ ਵੀ ਕਰਨਾ ਤਾਂ ਹੈ। ਅੱਠ ਅੱਠ ਵਾਲੇ ਹੋ?
ਸੱਤ ਸੱਤ ਨੰਬਰ ਆ।
ਸੱਤ ਵਾਲਾ ਹੈਗਾ ਕੋਈ? ਸੱਤ ਵਾਲਾ ਸੱਤ ਵਾਲੇ ਤਾਂ ਹੈ ਨਹੀਂ ਆ।
ਅੱਠ
ਸਾਢੇ ਸੱਤ ਵਾਲੇ।
ਨੌ ਨੰਬਰ ਆ।
ਨੌ ਨੌ ਵਾਲਾ
ਅੱਠ। ਪੂਰੇ ਦੇ ਆ ਜਾਣਾ
ਸੱਤ ਨੰਬਰ ਆ।
ਮਤੀ ਹੈ ਸੱਤ ਵਾਲਾ। ਮਤੀ ਸੱਤ ਵਾਲਾ ਤੂੰ ਹੈ ਹੈਨਾ?
ਹੋਰ ਕਿਹੜਾ ਹੈਗਾ?
ਤੂੰ ਵੀ ਦੇਖਾ ਪਾ ਕੇ।
ਤੂੰ ਕਹਿ ਰਿਹਾ ਗਿਆ ਅੱਠ ਅੱਠ ਵਾਲੇ ਹੈ?
ਦੇਖ ਲਓ ਬਈ।
ਲੈ ਬਾਈ ਤੁਸੀਂ ਆ ਫੜ ਫੜ ਬਾਈ, ਆ ਲੈ ਬਾਈ, ਆ ਡੱਬੇ ਖੋਲੀ ਚੱਲੋ ਜਾਏ ਆਪਦੇ। ਆ ਫੜ ਬਈ ਪੂਰੇ ਬਸ ਤੂੰ ਅੱਠ ਹੈ ਚਾਹੇ ਨੌ ਆ, ਤੁਸੀਂ ਫੜ ਲਓ।
ਅੱਠ ਵਾਲਾ।
ਮੈਂ ਤੁਹਾਨੂੰ ਮੈਂ ਗੱਲ ਦੱਸਦਾ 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 ਤੁਹਾਡੇ ਸਾਰੇ ਦਿਮਾਗ ਚ ਪਾਉਂ।
ਉਹ ਉੱਥੋਂ ਅੱਠ ਵਾਲਾ ਤੁਹਾਡਾ ਨੰਬਰ ਉੱਥੋਂ ਲੈ ਲਿਓ।
ਕਿਹੜਾ ਰਹਿ ਗਿਆ ਹੋਰ?
ਕਾਲੇ ਭਾਈਆਂ ਤੋਂ ਲੈ ਲਿਓ ਬਦਲ ਕੇ ਜੋ ਪਤਾ ਨਹੀਂ।
ਉਹ ਬਾਈ ਆ ਜਾਓ ਤੁਸੀਂ ਵੀ, ਤਿੰਨੇ ਆ ਜਾਓ।
ਨੌ ਵਾਲੇ ਨੇ ਤਾਂ।
ਕਿੰਨੇ ਕਿੰਨੇ ਨੰਬਰ ਨੇ ਤੁਹਾਡੇ? ਆ ਜਾਓ ਦੱਸ ਦਿਓ, ਤੁਹਾਡੇ ਕੰਮ ਆਉਣਗੇ।
ਨੌ।
ਪਹਿਲਾਂ ਤਾਂ ਦੱਸੋ, ਫੇਰ ਦੇਵਾਂਗੇ ਤੁਹਾਨੂੰ ਜੀ।
ਕੰਮ ਤਾਂ ਹੋਰ ਆਉਣਗੇ ਬਲੇਟ
ਕਾਲੇ ਭਾਈ ਨੰਬਰ ਲੈ ਲਿਓ ਬਦਲ ਕੇ।
ਕਿੰਨੇ ਆਉਂਦਾ?
ਨੌ।
ਆ ਲੈ ਨੌ ਹੀ ਆ ਨਾ, ਆ ਫੜ ਨੌ ਬਾਈ। ਇੱਧਰ ਨੂੰ ਆ ਜਾ, ਆ ਜਾਓ, ਆ ਜਾਓ, ਆ ਜਾਓ ਬਾਈ, ਲੈ ਜਾਓ, ਲੈ ਜਾਓ, ਲੈ ਜਾਓ।
ਆ ਵੀ ਨੌ ਆ।
ਇੱਧਰ ਸਾਹਮਣੇ ਹੋ ਵੀਡੀਓ ਦੇ।
ਕਰ ਦੇ ਕੋਠੇ ਤੇ ਪਾ
ਕੋਟੀ ਪਾ ਲੈਂਦੇ, ਠੰਡ ਲੱਗਦੀ ਆ ਇਹਨੂੰ।
ਅੱਠ ਪਾਉਣਾ ਜੀ।
ਆ ਬਾਈਆਂ ਨੇ ਛੱਤ ਪਾਈ ਆਪਣੇ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਬਾਈ।
Thank you
ਆ ਵੀ ਹੈ ਹੈ ਇੰਗਲਿਸ਼ ਬੋਲਦਾ ਬਾਈ ਤਾਂ ਯਾਰ।
ਸਹੀ ਗੱਲ ਆ।
ਲੈ ਹੋਰ ਕਿੰਨੇ ਕਿੰਨੇ ਨੇ ਬੋਲੋ ਬਈ?
ਉਹ ਮੈਂ ਕਿਹਾ ਕੰਮ ਕੰਮ ਆਇਆ ਕਰਨਗੇ ਇਹ ਲੈਟਰ ਤੇ।
ਉਹਨਾਂ ਦੇ ਕਿੰਨੇ ਨੰਬਰ ਨੇ?
ਰਾਵਣ ਦੋ ਰਹਿ ਗਏ।
ਕਿਹੜਾ ਬੰਦਾ ਰਹਿ ਗਿਆ ਮੈਨੂੰ ਐ ਦੱਸੋ, ਤੁਹਾਡੇ ਚੋਂ ਕੋਈ ਰਿਹਾ ਤਾਂ ਨਹੀਂ?
ਦੋ ਰਹਿ ਗਏ।
ਅੱਠ ਅੱਠ।
ਕਿੰਨੇ ਆਉਂਦੇ ਨੇ ਬਾਈ? ਇਹ ਆ ਦਸ ਨੇ। ਆ ਕਿੰਨੇ ਨੇ ਸੁਖਚੈਨ ਦੇਖੀ?
ਤੂੰ ਇਹ ਨੌ ਪਾ ਕੇ ਦੇਖ।
ਤੁਸੀਂ ਖੜ ਜਾਓ, ਤੁਹਾਨੂੰ ਮੈਂ ਦਸ ਹੱਲ ਕਰਾਂਗੇ ਤੁਹਾਡਾ।
ਦਸ ਆ ਉਹ ਦਸ ਉਹ ਵੀ ਦਸ।
ਦਸ ਨੰਬਰ ਹੈ, ਦਸ ਨੰਬਰ ਆ।
ਦਸ ਮੈਨੂੰ ਦੇ, ਦਸ ਮੈਨੂੰ ਦੇ ਦਸ।
ਦਸ ਦਸ ਦੇ ਦੇ ਉਹਨੂੰ, ਨੌ ਦੇ ਦੇ। ਆ ਲੈ ਬਾਈ, ਤੇਰੇ ਨੌ ਆਉਂਦੇ ਨੇ।
ਅੱਠ ਆਉਂਦੇ ਨੇ।
ਮੈਂ ਤੁਹਾਨੂੰ ਦੱਸਦਾ ਸਾਰਾ ਕੁਝ। ਆ ਨੌ ਆਈ ਬਾਈ ਤੂੰ ਆ।
ਪਾ ਕੇ ਦੇਖ ਲੈ।
ਆ ਜਾ, ਆ ਜਾ, ਫੇਰ ਕਰ ਲਈ ਤੂੰ।
ਆ ਕਿੰਨਾ ਸੁਖਚੈਨ
ਲਿਆਓ।
ਦਸ ਆ।
ਤੇਰੇ ਦਸ ਆ ਜੂਗਾ ਓਏ? ਬਾਈ ਥੱਲੇ ਨਾ ਲਾਓ, ਮੁੜ ਕੇ ਚੇਂਜ ਨਹੀਂ ਹੋਣੇ। ਮੈਂ ਤੁਹਾਨੂੰ ਦੱਸ ਦੇਣਾ ਇਹ ਚੇਂਜ ਕਰਨੇ ਨੇ, ਕਿਹੜੀ ਦੁਕਾਨ ਤੇ ਕਰਨੇ ਨੇ। ਬਾਈ ਐ ਨਾ ਕਰ ਤੂੰ, ਫਿਰ ਤੂੰ ਕਹੇਂਗਾ ਚੇਂਜ ਨਹੀਂ ਹੋਣੇ, ਹਨਾ ਵੀ?
ਉੱਥੇ
ਆਪਦਾ ਥੱਲੇ ਲਾਈ ਚਲੋ, ਉਹਨਾਂ ਨੇ ਮੋੜ ਚੇਂਜ ਨਹੀਂ। ਆ ਜਾ ਬਾਈ,
ਠੀਕ ਆ, ਥੱਲੇ ਧਰਤੀ ਚ ਨਾ ਧਰੋ।
ਜੇ ਚੇਂਜ ਕਰਨੇ ਆ ਤਾਂ ਚੇਂਜ ਹੋ ਜਾਣਗੇ।
ਇਹ ਤੁਹਾਡੇ ਕੰਮ ਵਾਲੇ ਨੇ ਬਾਈ, ਤੁਹਾਡੇ ਜ਼ਰੂਰਤ ਦੇ ਰੋਜ਼ ਦੇ।
ਠੀਕ ਹੈ, ਠੀਕ।
ਖੁੱਲਾ
ਕਿੰਨੇ ਭੀੜੇ ਨੇ?
ਨਾ ਫਿਰ ਉੱਥੇ ਧਰ ਲਾਂਗੇ, ਉੱਥੇ ਧਰ ਲਾਂਗੇ।
ਹੋਰ ਡੱਬਾ ਕਿਹਦਾ ਬਾਈ?
ਖਾਲੀ ਉੱਥੇ ਲਾਏ ਮੈਂ।
ਠੀਕ ਆ,
ਆ ਗਏ ਵਿੱਚ ਤੇਰੇ ਪੂਰੇ ਆ ਗਿਆ।
ਬਦਲਨੇ ਪੈਣਗੇ।
ਬਾਦਲ ਲਾ ਫਿਰ ਉੱਥੇ ਜਾ ਕੇ।
ਰਾਵਣ ਦੇ ਨੇ। ਇਹਦੀ ਚਾਬੀ ਵੀ ਮੋਟਰ
ਹਰੀ ਸਤਿ ਸ਼੍ਰੀ ਅਕਾਲ। ਆ ਗਈ ਮੈਂ।
ਆ ਗਈ ਮੈਂ ਇਹ ਕਹਿੰਦੀ ਮੈਂ ਜੋਤ ਲਾਉਣੀ ਆ ਤੇ ਤਾਂ ਲਾਉਣੀ ਪਾਣੀ ਦਾ ਤਾਂ।
ਚੱਲ ਲਾਵਾਂਗੇ, ਛੱਤ ਦੇਖ ਲਿਆ ਵਾ ਪਹਿਲਾਂ ਮੈਂ। ਆ ਜਾ ਤੂੰ ਦੇਖ ਲਈ, ਆ ਜਾ ਫਿਰ ਭੱਜਾ।
ਉਧਰ ਟੱਪ ਗਿਆ ਤਾਂ।
ਚੱਲ ਗਿਆ ਓਏ, ਚੱਲੇ ਉੱਪਰ, ਚੱਲੇ ਉੱਪਰ। ਏ ਓਏ ਉੱਤੋਂ ਉੱਤੋਂ ਲੱਕੜ ਵਾਲੀ ਪੌੜੀ ਆ, ਹਜੇ ਦੂਜੀ ਤੋਂ ਨਹੀਂ ਉਹ ਹੋਣਾ। ਆਪਾਂ ਆ ਗਏ ਜੀ ਉੱਪਰਲੇ ਪੋਰਸ਼ਨ 'ਚ, ਆਪਣੀ ਛੱਤ ਪਈ ਆ ਅੱਜ। ਆ ਦੇਖੋ, ਆਪਾਂ ਉੱਪਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਹਾਏ ਕਿੰਨਾ ਸੋਹਣਾ ਸਾਡਾ ਘਰ। ਏ ਮੈਂ ਤਾਂ ਥੱਪੜ ਖਾਏਗਾ ਫਿਰ ਤੂੰ।
ਨਹੀਂ ਡਿੱਗਿਆ। ਫੜ ਕੇ ਰੱਖੂਗੀ ਪੌੜੀ।
ਆ ਪੈ ਗਈ ਆਪਣੀ ਛੱਤ ਜੀ।
ਓਏ ਪੂਰਾ ਜੋ ਜਿਵੇਂ ਬਨੇਰੇ ਤੇ ਖੜ ਗਿਆ।
ਇੰਨੀ ਉੱਚੀ ਆ ਗਿਆ। ਆ ਜਾ।
ਆ ਜਾ ਆ ਜਾ ਫਿਰ।
ਆਪਣੀਆਂ ਇੱਟਾਂ ਪਈਆਂ ਨੇ ਪਿੱਛੇ।
ਉੱਤਰ ਜਾ, ਉੱਤਰ ਜਾ, ਉੱਤਰ ਜਾ, ਸਹੀ ਹੈ, ਸਹੀ ਹੈ, ਸਹੀ ਹੈ, ਪੈਰ ਸਹੀ ਹੈ।
ਮੰਮੀ ਬਾਦਲ
ਆ ਜਾ, ਤਾਹਾਂ ਤੋਂ ਵਿੰਗੇ ਜਿਹੇ ਹੋ ਰਹੇ ਨੇ ਟੰਬੇ।
ਡਰਾਉਂਦੇ ਨਾ।
ਨਾ ਉਹ ਤਾਹਾਂ ਸਿਰੇ ਤੋਂ ਨਹੀਂ ਨਾ ਚਿੱਬੇ ਹੋ ਰਹੇ ਹੈਗੇ।
ਸੀ ਡਰਾਉਣ ਦੇ ਮਾਰੇ।
ਉਹ ਤਾਂ ਬਹੁਤ ਬਣ ਜਾਣਾ ਬਾਗਲ ਪੈ ਕੇ ਵਿਹੜਾ ਹਨਾ।
ਛੱਡ ਦੋ ਬਸ, ਛੱਡ ਦੋ।
ਹੋਰ
ਕਿਵੇਂ ਚਾਂਬਲੇ ਫਿਰਦੇ ਨੇ। ਇਹ ਇੱਥੇ ਬੱਲਬ ਇੱਥੇ ਸੀ ਕਿ ਥੱਲੇ ਸੀਗਾ?
ਹੋਰ ਥੱਲੇ ਹੈ।
ਇਹ ਆ ਜਾ ਤੂੰ ਇੱਧਰ ਦਾ, ਉਹ ਕਰ ਲਈ ਆਪਦਾ।
ਕੀ ਹੋਇਆ?
ਦੇਖਾਂ।
ਉਹ ਆ ਜਾ, ਆ ਜਾ ਇੱਧਰ ਆ ਜਾ ਮੁੰਡਿਆ ਨਾਲ ਹੀ।
ਹਾਏ, ਪਾਣੀ ਡਿੱਗੀ ਜਾਂਦਾ ਏ ਇੱਥੋਂ। ਇਹ ਪਾਣੀ ਡਿੱਗੀ ਜਾਂਦਾ ਇੱਥੋਂ।
ਓ ਭਾਈ,
ਮੈਂ ਇੱਧਰਲੇ ਪਾਸੇ ਦੀ ਨਿਕਲ, ਇੱਧਰ ਤਾਂ ਆ ਗਈ ਓਏ ਨਿਕਲ ਨੂੰ। ਹਾਏ, ਖਿੜਕੀ ਆ।
ਹਾਂ,
ਆ ਜਾ ਓਏ।
ਆਪਣੇ ਵਾਲਾ ਮੁੰਡਿਆ ਭਰਾਵਾ ਤੂੰ ਟਿਕ ਜਾ ਅੰਦਰ, ਟਿਕ ਜਾ ਅੰਦਰ।
ਹਜੇ ਨਹੀਂ ਹੈਗਾ, ਹਜੇ ਨਹੀਂ ਹੈਗਾ ਇੱਥੇ। ਹਾਏ,
ਉਹ ਪਏ ਨੇ ਉੱਪਰ ਭਾਂਡੇ ਨਾ ਇਹ।
ਆਪਣੇ ਨੇ ਉਹ।
ਹੋਰ ਗਲਾਸ, ਕੌਲੀ, ਜੱਗ।
ਇਹ ਆ ਕਿੰਨੀ ਸੋਹਣੀ ਹੈ ਵਿੰਡੋ ਜੀ ਇੱਥੇ ਹੈ ਨਾ।
ਹੋਰ ਇੱਥੇ ਉਹ ਬਾਥਰੂਮ
ਚਲੋ ਜੀ, ਇੱਥੇ ਪਾਣੀ ਡਿੱਗਦਾ ਉੱਪਰੋਂ।
ਚੜਾਇਆ ਹੋਇਆ ਆ ਬਾਥਰੂਮ। ਇੱਕ ਆਹ ਕਮਰਾ।
ਓ ਵਾਹਿਗੁਰੂ।
ਇੱਧਰ ਵੀ ਬਣੀ ਹੈ ਬਾਲਕਨੀ, ਇੱਧਰ ਨਹੀਂ ਹੈਗੀ, ਇੱਧਰ ਨਹੀਂ ਹੈਗੀ।
ਹੋਰ ਹੈ ਨਹੀਂ ਇੱਕ ਦੇ ਇੱਕ ਚ ਆ, ਫਿਰ ਇੱਕ ਚ ਹੈ ਨਹੀਂ।
ਕਿੰਨਾ ਨੀਵਾਂ ਲੱਗਦਾ ਉਹ ਘਰ ਹਨਾ ਇਹ।
ਹਾਂ ਵੀ ਚੱਲ ਐਵੇਂ ਹੋਵੇ।
ਨਵਾਂ ਆ ਗਿਆ ਵੀ ਦੋਵੇਂ ਵਾਰ ਨਵਾਂ ਜੁੜਿਆ।
ਹਾਂ,
ਹਾਂ
ਡੈਡੀ ਨੇ ਪੰਜ ਪੂਰੇ ਕੀਤੇ ਹੋਏ ਆ।
ਹਾਂ,
ਡੈਡੀ ਨੇ ਪੰਜ ਪੂਰੇ ਕੀਤੇ।
ਤੈਨੂੰ ਕੀ ਪਤਾ
ਡੈਡੀ ਨੇ ਦੱਸਿਆ।
ਕਿੱਥੇ?
ਇਨਕੁਆਰੀਆਂ ਕਰਦਾ ਫਿਰਦਾ ਇਹ।
ਨਾ ਉਹ ਹੀ ਕਰਦਾ।
ਸੱਚੀ ਗੱਲ ਨਾ।
ਕਿੱਥੇ ਪਏ ਨੇ?
ਚੱਲ ਏ, ਹੈਲੋ
ਉੱਤੇ ਪਏ।
ਕੋ ਤੇ ਕੋਠੇ ਤੇ।
ਹੈਲੋ ਹੈਲੋ, ਬਦਤਮੀਜ਼ ਨੇ ਹੁਣ।
ਹਾਂ, ਇਹਨਾਂ ਦੇ ਹੋਣਗੇ। ਆ ਪੈ ਸਲਾਦ, ਸਲਾਦ ਆ ਪੈ।
ਇੱਥੇ ਆ ਲਾਈਟ। ਇਹ ਖਾਓ ਸਲਾਦ ਤੁਸੀਂ ਹੁਣ।
ਆਇਆ ਏ।
ਮਿਹਨਤ ਕਰ ਦੇਣਾ ਮੈਂ।
ਆ ਹੈਗਾ ਆਪਣਾ ਥੱਲੇ ਵਾਲਾ ਪੋਰਸ਼ਨ, ਇਹ ਹੈਗੀ ਆਪਣੀ ਕਿਚਨ, ਕਿਚਨ। ਇਹ ਹੈਗਾ ਆਪਣਾ ਬੈਡਰੂਮ, ਇਹ ਹੈਗੀ ਆਪਣੀਆਂ ਪੌੜੀਆਂ, ਇਹ ਹੈਗਾ ਬੈਡਰੂਮ, ਉਹ ਹੈਗਾ ਬਾਥਰੂਮ।
ਇਹ ਉੱਤਮ ਜੋਗਿੰਗ ਕਰ ਰਿਹਾ ਹੈ।
ਇਹ ਵੀ ਬਾਥਰੂਮ, ਇਹ ਹੈਗਾ ਬੈਡਰੂਮ, ਉਧਰ ਬੈਕ ਸਾਈਡ। ਹਟ ਜਾ। ਕਿਤਨੀ ਖੁਸ਼ੀ। ਘਰ ਦੀ ਛੱਤ ਪੈ ਗਈ ਅੱਜ ਡਬਲ ਪੋਰਸ਼ਨ ਦੀ ਵੀ। ਅਸੀਂ ਬਹੁਤ ਖੁਸ਼ ਹਾਂ।
ਯਾਰ ਉਹ ਯਾਰ ਘੱਟ ਲੈ ਲੈਣਾ, ਤੂੰ ਗੱਲ ਨਹੀਂ ਸਮਝਦਾ ਯਾਰ ਬੱਲੂ ਯਾਰ। ਇਹ ਕੱਲਾ ਆਉਂਦਾ, ਉਹ ਹਾਂ ਪਾਈ ਜਾਂਦਾ ਸੀਮੈਂਟ, ਤੂੰ ਕਿੰਨੀ ਮਰਜ਼ੀ ਤਾਂ
ਅੱਜ ਦੀ ਵੀਡੀਓ ਦਾ ਐਂਡ ਆਪਾਂ ਇੱਥੇ ਹੀ ਕਰਦੇ ਆ। ਅੱਜ ਆਪਣੇ ਘਰ ਦੀ ਸੈਕੰਡ ਪੋਰਸ਼ਨ ਦੀ ਛੱਤ ਸੀਗੀ ਤੇ ਬਹੁਤ ਵਧੀਆ ਹੋ ਗਿਆ ਸਾਰਾ ਕੁਝ, ਵਧੀਆ ਪੈ ਗਿਆ ਸਾਰਾ ਕੁਝ।
ਲਾਉਂਗਾ ਮੈਂ ਵੀ ਲਾਤਾ ਤਾਂ ਹੀ ਲੱਗੀ ਮੈਨੂੰ ਤੂੰ ਇਹ ਉਹ ਦੱਸਣਾ ਵੀ ਮੈਂ ਗੱਲ ਕਰੀ ਜਾਂਦਾ, ਕਾਹਦੀ ਗੱਲ ਕਰੀ?
ਤੇ ਮਿਲਦੇ ਆਪਾਂ ਨੈਕਸਟ ਬਲੌਗ ਦੇ ਨਾਲ।
ਪੈਸੇ ਤਾਂ ਮੈਂ ਮੇਰੀ ਪੈਸੇ ਮੇਰੀ ਮਿਸਤਰੀ ਮੇਰੇ ਸੇ ਮੇਰੇ ਤੋਂ ਲੈਣੇ, ਮੇਰੇ ਤੋਂ ਵੱਧ ਲੈਣੇ ਤੂੰ ਤਾਂ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ please video like, share, comment ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ।
ਤੂੰ ਬੱਲੂ ਸਮਝਦਾ ਨਹੀਂ ਗੱਲ, ਉਹ ਮੇਰੇ ਤੋਂ ਪੈਸੇ ਵੱਧ ਲੈ ਲੈਣਗੇ ਫਿਰ। ਹੋਰ।